ਹੈਲੋ, ਸਤਿ ਸ੍ਰੀ ਅਕਾਲ, ਨਮਸਕਾਰ, ਸਲਾਮ ਦੋਸਤੋ। ਤੇ ਚਲੋ ਅੱਜ ਗੱਲ ਕਰਦੇ ਆਂ ਪੰਜਾਬੀ ਫਿਲਮਾਂ ਦਾ ਮਿਆਰ ਕਿਉਂ ਗਿਰਦਾ ਜਾ ਰਿਹਾ। ਮੈਨੂੰ ਜੋ ਲੱਗਿਆ, ਮੈਂ ਉਹ ਗੱਲ ਕਰਨ ਲੱਗਿਆ। ਕਈ ਫਿਲਮਾਂ ਆਉਂਦੀਆਂ ਨੇ, ਉਹਦੀ ਕੋਈ ਕਹਾਣੀ ਨਹੀਂ, ਕੋਈ ਸਿਰ ਨਹੀਂ, ਕੋਈ ਪੈਰ ਨਹੀਂ। ਉਹ ਵੱਡੇ ਸਟਾਰ ਜਿਹੜੇ ਆ, ਵੱਡੇ ਪ੍ਰੋਡਿਊਸਰ ਜਿਹੜੇ ਆ, ਦੋ ਲਾਈਨਾਂ ਉੱਧਰੋਂ ਚੱਕ ਲੈਂਦੇ ਧਮਾਲ ਦੀਆਂ, ਦੋ ਲਾਈਨਾਂ ਚੱਕ ਲੈਂਦੇ ਕਿਸੇ ਹੋਰ ਫਿਲਮ ਦੀਆਂ। ਏਦਾਂ ਹੀ ਬਹੁਤ ਫਿਲਮਾਂ ਦੇਖੀਆਂ ਮੈਂ ਵੱਡੇ ਸਟਾਰਾਂ ਦੀਆਂ, ਉਹਨਾਂ ਬਾਰੇ ਮੈਂ ਵੇਰਵਾ ਵੀ ਪਾਇਆ। ਪਰ ਹੁਣ ਇੱਕ ਮੈਂ ਨਾਵਲ ਪੜ੍ਹਿਆ 360 ਡਿਗਰੀ। 360 ਡਿਗਰੀ ਜਿਹੜਾ ਨਾਵਲ ਹੈ, ਉਹ ਲਿਖਿਆ ਹੋਇਆ ਜੀ ਮਨਪ੍ਰੀਤ ਮਾਨ ਦਾ। ਇਹ ਮਾਨ ਸਾਹਿਬ ਨੇ ਲਿਖਿਆ, ਬਹੁਤ ਵਧੀਆ ਮੈਨੂੰ ਲੱਗਿਆ। ਮੈਂ ਉਹਦੇ ਬਾਰੇ ਜਿੰਨਾ ਕੁ ਮੈਂ ਸਰਚ ਪੜ੍ਹਿਆ ਜਾਂ ਜਿੰਨਾ ਕੁ ਮੈਂ ਦੇਖਿਆ, ਮੈਨੂੰ ਉਹ ਬਹੁਤ ਬੈਸਟ ਲੱਗਿਆ। ਪਰ ਇਦਾਂ ਦੀ ਜਿਹੜੀ ਕਹਾਣੀ ਹੈ, ਇਹ ਕਿਉਂ ਨਹੀਂ ਕਰਦੇ ਪੰਜਾਬ ਦੇ ਲੋਕ? ਇਹਨਾਂ ਨੂੰ ਕਈ ਡਾਇਰੈਕਟਰਾਂ ਦੇ, ਮੈਨੂੰ ਇਹਨਾਂ ਨੇ ਨਹੀਂ ਦੱਸਿਆ, ਇਹਨਾਂ ਦੇ ਨਾਲ ਦੇ ਕਿਸੇ ਬੰਦੇ ਨੇ ਦੱਸਿਆ ਵੀ ਇਹਨਾਂ ਨੂੰ ਡਾਇਰੈਕਟਰਾਂ ਦੇ ਫੋਨ ਆਉਂਦੇ ਆ, ਗੱਲਬਾਤ ਕਰਦੇ ਆ ਕਿ ਜੀ ਐਂ ਕਰਕੇ ਬਹੁਤ ਵਧੀਆ ਤੁਸੀਂ ਲਿਖਿਆ, ਐਂ ਕਰਦੇ ਆ, ਚਲੋ ਕਰਦੇ। ਉਹ ਕੁੱਲ ਮਿਲਾ ਕੇ ਇਹ ਚਾਹੁੰਦੇ ਵੀ ਪ੍ਰੋਡਿਊਸਰ ਇਹੀ ਖੜ੍ਹਾ ਕਰ ਲੈਣ। ਪ੍ਰੋਡਿਊਸਰ ਉਹਨਾਂ ਕੋਲ ਹੁੰਦਾ ਨਹੀਂ, ਜਿਨ੍ਹਾਂ ਕੋਲ ਹੈਗਾ ਪ੍ਰੋਡਿਊਸਰ, ਉਹ ਇਹਨਾਂ ਕੋਲ ਨਹੀਂ ਆਉਂਦੇ। ਉਹ ਸੋਚਦੇ ਆ ਨਵਾਂ ਬੰਦਾ ਆ, ਨਵਾਂ ਬੰਦਾ ਨਹੀਂ ਚਾਹੀਦਾ। ਜਿਹੜੇ ਅੱਜ ਬਹੁਤ ਵੱਡੇ ਸਟਾਰ ਬਣੇ ਹੋਏ ਆ, ਕਦੀ ਨਾ ਕਦੀ ਇਹ ਵੀ ਨਵੇਂ ਸੀ, ਪਰ ਆਪਾਂ ਇਹ ਨਵਿਆਂ ਨੂੰ ਲੈਣ ਤੋਂ ਡਰਦੇ ਆ। ਤੇ ਕਈ ਬੜੇ ਐਕਟਰਾਂ ਦੇ ਛੱਡੇ ਹੋਏ ਜਿਹੜੇ ਚੋਰ ਆ, ਕਹਾਣੀਆਂ ਇੱਧਰੋਂ ਉੱਧਰੋਂ ਕਰਦੇ ਨੇ। ਮੈਂ ਇੱਕ ਦੋ ਦੀ ਸਟੋਰੀ ਵੀ ਪਾਈ ਆ, ਪ੍ਰਿੰਸੇ ਦਾ ਨਾਂ ਵੀ ਲਿਆ, ਨਾਂ ਲੈ ਕੇ ਗੱਲ ਕਰਦਾ ਜੀ। ਇਹ ਬਹੁਤ ਵੱਡੀ ਗੱਲ ਹੈ ਕਿ ਪ੍ਰਿੰਸੇ ਦਾ ਮੈਂ ਨਾਂ ਲੈ ਕੇ ਕਰਦਾ। ਉਹ ਇੱਧਰੋਂ ਉੱਧਰੋਂ ਚੀਜ਼ਾਂ ਕਰਕੇ ਅੱਗੇ ਪਹੁੰਚਾ ਦਿੰਦੇ ਆ ਤੇ ਆਪਾਂ ਇਹ ਆਮ ਬੰਦੇ ਨੇ ਉਹਨਾਂ ਤੱਕ ਪਹੁੰਚ ਨਹੀਂ ਕਰਦੇ। ਤੇ ਇਹਨਾਂ ਨੂੰ ਚਾਹੀਦਾ ਜਿਹੜੇ ਆਮ ਬੰਦੇ ਨੇ, ਇਦਾਂ ਨਵੇਂ ਬੰਦੇ ਨੇ, ਉਹਨਾਂ ਤੱਕ ਪਹੁੰਚ ਕਰਨ। ਕ੍ਰੀਏਟਿਵ ਬਹੁਤ ਲੋਕ ਬੈਠੇ ਆ ਜੀ, ਉਹਨਾਂ ਦੀ ਪਹੁੰਚ ਸਹੀ ਜਗ੍ਹਾ ਨਹੀਂ ਹੁੰਦੀ। ਜਿਹੜਾ ਮੇਨ ਬੰਦਾ ਉਹਦੇ ਤੱਕ ਪਹੁੰਚਣ ਨਹੀਂ ਦਿੰਦੇ, ਜਿਹੜੇ ਚਮਚੇ ਆ ਉਹਨੂੰ ਮਗਰ ਘੁਮਾਈ ਜਾਂਦੇ ਆ, ਉਹ ਤੋਂ ਪਾਰਟੀਆਂ ਖਾਈ ਜਾਂਦੇ, ਆਹ ਕੁਛ ਚੱਲ ਰਿਹਾ। ਨਹੀਂ ਤਾਂ ਬਹੁਤ ਅੱਛੀਆਂ ਫਿਲਮਾਂ ਜਾਂ ਬਹੁਤ ਵਧੀਆ ਚੀਜ਼ਾਂ ਹੋ ਸਕਦੀਆਂ। ਬਹੁਤ ਕ੍ਰੀਏਟਿਵ ਲੋਕ ਨੇ, ਮੈਂ ਤਾਂ ਕਈਆਂ ਨੂੰ ਮਿਲਿਆ ਵੀ ਆ। ਕਈ ਬੰਦੇ ਕ੍ਰੀਏਟਿਵ ਅੱਛਾ ਲਿਖਣ ਵਾਲੇ ਮਰ ਚੁੱਕੇ ਨੇ, ਮਰ ਗਏ ਆ। ਨਛੱਤਰ ਗਿੱਲ ਇੱਕ ਬਹੁਤ ਵਧੀਆ ਬੰਦੇ ਨੂੰ, ਲਿਖਣ ਵਾਲੇ ਨੂੰ ਜਾਣਦਾ ਸੀ, ਉਹ ਬੱਬੀ ਡਾਂਸੀ ਵਾਲੀ ਆ। ਉਹ ਵਿਚਾਰਾ ਹੁਣ ਪੂਰਾ ਹੋ ਗਿਆ, ਉਹਦੀਆਂ ਡਾਇਰੀਆਂ ਭਰੀਆਂ ਰਹੀਆਂ, ਉਹ ਤੋਂ ਸੌਖੇ ਟਾਈਮਾਂ 'ਚ ਖਾਂਦਾ ਪੀਂਦਾ ਵੀ ਰਿਹਾ, ਪਰ ਰਿਕਾਰਡ ਨਹੀਂ ਕੀਤਾ ਕਿਉਂਕਿ ਉਹਦਾ ਨਾਂ ਨਹੀਂ ਸੀ। ਜਾਂ ਜਿਹੜਾ ਇਹਨਾਂ ਤੇ ਪੈਸੇ ਨਹੀਂ ਲਾਉਂਦਾ, ਜਾਂ ਇਹਨਾਂ ਨੂੰ ਜਿਹੜਾ ਬੱਬੀ ਕਹਿ ਕੇ ਗੱਲ, ਸੌਰੀ, ਜਿਹੜਾ ਇਹਨਾਂ ਦਾ ਨਾਂ ਲੈ ਕੇ ਗੱਲ ਕਰੂਗਾ, ਉਹਨੂੰ ਨਹੀਂ ਅੱਗੇ ਆਉਣ ਦਿੰਦੇ ਕਿ ਬਹੁਤ ਜਿੱਥੇ ਲੋਕ ਇਹਨਾਂ ਨੂੰ ਭਾਜੀ ਭਾਜੀ ਕਰਦੇ, ਉੱਥੇ ਮੇਰਾ ਕੋਈ ਨਾਂ ਲਊਗਾ ਤਾਂ ਬੁਰਾ ਲੱਗੂਗਾ। ਮੇਨ ਪ੍ਰੋਬਲਮਸ ਇਹ ਹੈ ਇਹਨਾਂ ਲੋਕਾਂ ਦੀਆਂ, ਹੋਰ ਕੁਛ ਨਹੀਂ। ਇਸੇ ਕਰਕੇ ਕਲਾ ਦੱਬ ਰਹੀ ਆ, ਦੱਬੀ ਜਾ ਰਹੀ ਆ। ਤੇ ਨਵੇਂ ਬੰਦੇ, ਜ਼ਰੂਰੀ ਨਹੀਂ ਜਿਨ੍ਹਾਂ ਦਾ ਕੰਮ ਨਹੀਂ ਆਇਆ ਤੇ ਉਹ ਮਾੜੇ ਹੋਣਗੇ ਜਾਂ ਉਹਨਾਂ ਨੂੰ ਆਉਂਦਾ ਨਹੀਂ ਕੰਮ, ਉਹਨਾਂ ਨੂੰ ਇਹਨਾਂ ਤੋਂ ਜ਼ਿਆਦਾ ਵਧੀਆ ਕੰਮ ਆਉਂਦਾ। ਤੁਸੀਂ ਸਰਚ ਕਰਕੇ ਦੇਖੋ ਤੇ 360 ਡਿਗਰੀ ਇੰਨਾ ਸਸਪੈਂਸ ਵਾਲਾ ਵਧੀਆ ਨਾਵਲ ਹੈ, ਉਹਨੂੰ ਪੜ੍ਹੋ ਜ਼ਰੂਰ, ਦੇਖੋ। ਤੇ ਕੋਈ ਡਾਇਰੈਕਟਰ ਜਿਹੜਾ ਚੰਗਾ ਉਸ ਨਾਵਲ ਨੂੰ ਪੜ੍ਹੇ ਤੇ ਉਹ ਤੱਕ ਅਪਰੋਚ ਕਰੇ, ਕਿਉਂਕਿ ਆ ਮੇਰਾ ਜਿਹੜਾ ਚੈਨਲ ਹੈ, ਇਹਨੂੰ ਬੜੇ ਫਿਲਮੀ ਲੋਕ ਦੇਖਦੇ ਆ, ਜਿਹੜੇ ਮੈਨੂੰ ਸ਼ੇਅਰ ਨਹੀਂ ਕਰਦੇ ਪਰ ਦੇਖਦੇ ਫਿਲਮੀ ਆ, ਬੜੇ ਸਟਾਰ ਦੇਖਦੇ, ਮੈਨੂੰ ਸਭ ਪਤਾ ਆ। ਪਰ ਉਸ ਬੰਦੇ ਲਈ ਸੋਚੋ, ਮੈਂ ਤਾਂ ਤੁਹਾਡਾ ਦੁਸ਼ਮਣ ਆ, ਸੱਚ ਬੋਲਦਾ।
ਹੈ ਨਾ, ਸਹੀ ਗੱਲਾਂ ਨਹੀਂ ਕਰਦਾ, ਪਰ ਇਦਾਂ ਦੇ ਬੰਦਿਆਂ ਨੂੰ ਅੱਗੇ ਜ਼ਰੂਰ ਲੈ ਕੇ ਆਓ। ਬਹੁਤ ਵਧੀਆ ਪਿਆਰੀ ਗੱਲਬਾਤ ਲਿਖੀ ਆ ਉਹਨਾਂ ਨੇ, ਬਹੁਤ ਅੱਛਾ ਆ। ਤੇ ਇਦਾਂ ਦੀਆਂ ਚੀਜ਼ਾਂ, ਇਦਾਂ ਦੇ ਲੋਕ ਅੱਗੇ ਆਉਣੇ ਚਾਹੀਦੇ ਆ, ਬਹੁਤ ਜ਼ਰੂਰੀ ਹੈ ਜੇ ਤੁਸੀਂ ਆਪਣੇ ਪੰਜਾਬ ਨੂੰ ਬੜਾ ਕਰਨਾ ਚਾਹੁੰਦੇ ਹੋ। ਜੇ ਸਿਰਫ ਆਪਣੇ ਆਲੇ ਦੁਆਲੇ ਦੇ ਜਿਹੜੇ ਚੋਰ ਉਚੱਕੇ ਲੰਡੂ ਜਿਹੇ ਬੰਦੇ ਆ ਉਹਨਾਂ ਨੂੰ ਅੱਗੇ ਕਰਨਾ, ਤੇ ਫਿਰ ਇਦਾਂ ਦੇ ਲੋਕ ਦੱਬ ਜਾਂਦੇ ਆ। ਇਹ ਜ਼ਰੂਰੀ ਆ ਕਿ ਇਦਾਂ ਦੇ ਨਵੇਂ ਟੈਲੈਂਟ ਨੂੰ ਜਦੋਂ ਚਾਂਸ ਦਓਗੇ, ਉਹ ਹੋਰ ਵਧੀਆ ਕਰੂਗਾ ਕੰਮ ਤੇ ਵਧੀਆ ਤੁਹਾਨੂੰ ਦਿਖਾਊਗਾ। ਤੇ ਜਿਹੜੇ 360 ਡਿਗਰੀ ਵਾਲੇ ਰਾਈਟਰ ਨੇ, ਮੈਂ ਇਹਨਾਂ ਨੂੰ ਨਹੀਂ ਜਾਣਦਾ, ਇਹਨਾਂ ਦੇ ਨਾਲ ਦਾ ਕੋਈ ਬੰਦਾ ਮੈਨੂੰ ਜਾਣਦਾ ਜਿਹਨੇ ਵੇਰਵਾ ਦਿੱਤਾ। ਇਹ ਨਹੀਂ ਹੈਗਾ ਵੀ ਮੈਨੂੰ ਕੋਈ ਸੋਚੇ ਵੀ ਮੈਂ ਪੈਸੇ ਲੈ ਕੇ ਬੋਲਤਾ ਜਾਂ ਕਿੱਦਾਂ। ਪੈਸੇ ਲੈ ਕੇ ਸਾਡੇ ਕੋਲ ਐਡ ਨਹੀਂ ਲੱਗਦੀ, ਉਹ ਗੋਬਿੰਦੇ ਸਰਦਾਰ ਕੋਲ ਲੋਕ ਜਾਂਦੇ ਨੇ ਜਾਂ ਉਦਾਂ ਦੀਆਂ ਚੀਜ਼ਾਂ ਹੁੰਦੀਆਂ। ਆਪਾਂ ਸਹੀ ਗੱਲ ਨੂੰ ਪ੍ਰਮੋਟ ਕਰਾਂਗੇ, ਸਹੀ ਗੱਲਾਂ ਜਿਹੜੀਆਂ ਨੇ ਉਹਨਾਂ ਨੂੰ ਅੱਗੇ ਤੁਹਾਡੇ ਤੱਕ ਪਹੁੰਚਾਵਾਂਗੇ। ਬਾਕੀ ਚੈਨਲਾਂ ਵਾਂਗੂ ਝੂਠ ਨਹੀਂ ਬੋਲਦੇ, ਜਿੱਦਾਂ ਟਹਿਣਾ ਸਾਹਿਬ ਕਈ ਵਾਰ ਕਹਿ ਦਿੰਦੇ ਆ, ਅਸੀਂ ਕਿਸੇ ਤੋਂ ਲੈਣਾ ਦੇਣਾ ਕੁਝ ਨਹੀਂ। ਲੈਣਾ ਦੇਣਾ ਅੰਦਰ ਖਾਤੇ ਬਹੁਤ ਕੁਝ ਆ ਮਿਨਿਸਟਰਾਂ ਵਾਂਗੂ। ਨੇਤਾ ਤੇ ਅਭਿਨੇਤਾ ਕਿਸੇ ਦੀ ਵਾਰੀ ਨਹੀਂ ਆਉਣ ਦਿੰਦੇ। ਆਪਾਂ ਵਧੀਆ ਚੀਜ਼ ਉਹਨਾਂ ਦੀ ਲੱਗੀ ਤੇ ਉਹਨੂੰ ਵਧੀਆ ਕਹਿ ਰਹੇ ਹਾਂ, ਕੋਈ ਪੈਸੇ ਲੈ ਕੇ ਜਾਂ ਸਿਫਾਰਿਸ਼ ਤੇ ਨਹੀਂ ਹੈਗੇ। ਇਹ ਜ਼ਰੂਰ ਨਾਵਲ ਨੂੰ ਪੜ੍ਹੋ ਤੇ ਜੇ ਕੋਈ ਵਧੀਆ ਕੰਮ ਕਰਨਾ ਚਾਹੁੰਦਾ ਡਾਇਰੈਕਟਰ ਤਾਂ ਇਹਨਾਂ ਤੱਕ ਅਪਰੋਚ ਕਰੇ। ਅੱਛਾ ਨਾਵਲ ਹੈ। ਸਾਡੇ ਕੋਲ ਪ੍ਰੋਡਿਊਸਰ ਨਹੀਂ, ਨਹੀਂ ਅਸੀਂ ਜ਼ਰੂਰ ਬਣਾਉਂਦੇ। ਮਿਹਰਬਾਨੀ, ਸ਼ੁਕਰੀਆ।